Bharat ਤੇ ਪਾਕਿਸਤਾਨ ਵਿਚਾਲੇ ਜੋ ਤਣਾਅਪੂਰਨ ਹਾਲਾਤ ਸੀ ਔਰ ਲਗਾਤਾਰ ਇੱਕ ਦੂਜੇ ਉੱਪਰ ਜੋ ਹਮਲੇ ਜਿਹੜੇ ਉਹ ਲਗਾਤਾਰ ਕੀਤੇ ਜਾ ਰਹੇ ਸੀ। ਪਾਕਿਸਤਾਨ ਵੱਲੋਂ ਭਾਰਤ ਦੇ ਉੱਤੇ ਵੀ ਡਰੋਨ ਹਮਲੇ ਜਿਹੜੇ ਲਗਾਤਾਰ ਕੀਤੇ ਜਾ ਰਹੇ ਸੀ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿ ਜੋ ਅਮਰੀਕਾ ਦੇ ਜੋ ਰਾਸ਼ਟਰਪਤੀ ਨੇ ਡੋਨਲਡ ਟਰੰਪ, ਉਹਨਾਂ ਦੇ ਵੱਲੋਂ ਇੱਕ ਵੱਡਾ ਜਿਹੜਾ ਦਾਅਵਾ ਕੀਤਾ ਗਿਆ ਹੈ। ਟਵੀਟ ਕਰਕੇ ਉਹਨਾਂ ਨੇ ਇਹ ਗੱਲ ਦੱਸਿਆ ਹੈ ਔਰ ਉਹ ਦੱਸਦੇ ਹਨ ਕਿ ਭਾਰਤ ਅਤੇ ਪਾਕਿਸਤਾਨ ਨੇ ਅਮਰੀਕਾ ਦੀ ਵਿਚੋਲਗੀ ਹੇਠ ਇੱਕ ਲੰਬੀ ਗੱਲਬਾਤ ਤੋਂ ਬਾਅਦ ਜੰਗਬੰਦੀ ਤੇ ਸਹਿਮਤੀ ਜਤਾਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਸ ਬਾਰੇ ਟਵੀਟ ਕੀਤਾ ਹੈ ਕਿ ਇਹ ਕਦਮ ਅਜਿਹੇ ਸਮੇਂ ਚੱਕਿਆ ਗਿਆ ਜਦੋਂ ਭਾਰਤ ਅਤੇ ਪਾਕਿਸਤਾਨ ਵਿਚਕਾਰ ਸਰਹੱਦ ਤੇ ਲਗਾਤਾਰ ਡਰੋਨ ਹਮਲੇ, ਗੋਲਾਬਾਰੀ ਅਤੇ ਤਣਾਅਪੂਰਨ ਹਾਲਾਤ ਸਨ, ਜਿਸ ਨਾਲ ਖੇਤਰੀ ਅਤੇ ਵਿਸ਼ਵ ਪੱਧਰ ਤੇ ਚਿੰਤਾਵਾਂ ਵੱਧ ਗਈਆਂ ਸਨ। ਪਰ ਹੁਣ ਤੁਹਾਨੂੰ ਦੱਸ ਦਈਏ, ਜਦੋਂ ਪਬਲਿਕ ਦੇ ਨਾਲ ਉਹਨਾਂ ਦੇ ਨਾਲ ਇਸ ਗੱਲ ਨੂੰ ਲੈ ਕੇ ਗੱਲਬਾਤ ਕੀਤੀ ਗਈ, ਉਹਨਾਂ ਦੇ ਕੀ ਰਿਵਿਊ ਨੇ, ਆਓ ਤੁਹਾਨੂੰ ਅਸੀਂ ਉਹਨਾਂ ਦੇ ਨਾਲ ਕੀਤੀ ਗੱਲਬਾਤ ਬਾਰੇ ਦੱਸਦੇ ਹਾਂ।
ਦੇਖੋ ਜੀ, ਦੇਸ਼ ਵਾਸਤੇ ਤੇ ਸ਼ਹਿਰ ਵਾਸੀਆਂ ਵਾਸਤੇ, ਪੂਰੇ ਦੇਸ਼ ਵਾਸਤੇ ਬਹੁਤ ਵਧੀਆ ਗੱਲ ਹੈ ਜਿਹੜਾ ਸੀਜ਼ਫਾਇਰ ਹੋਇਆ। 3 ਦਿਨ ਦੇ ਸਾਰੇ ਸ਼ਹਿਰ ਵਾਸੀ, ਸਾਰਾ ਇੰਡੀਆ ਬਹੁਤ ਜ਼ਿਆਦਾ ਡਰੇ ਦਾ ਸੀ, ਡਰ ਦਾ ਮਾਹੌਲ ਸੀ, ਜਿਸ ਨੂੰ ਮੋਦੀ ਜੀ ਨੇ ਆਪਣੀ ਸ਼ਕਤੀ ਦਿਖਾ ਕੇ ਪਾਕਿਸਤਾਨ ਨੂੰ ਆਪਣੇ ਘੁੱਟਨਿਆਂ ਤੇ ਲਿਆਂਦਾ ਵਾ, ਜਿਸ ਕਰਕੇ ਸਾਰੇ ਇਲਾਕੇ 'ਚ ਹੁਣ ਖੁਸ਼ੀ ਦੀ ਲਹਿਰ ਆ। ਤੁਸੀਂ ਦੇਖ ਰਹੇ ਹੋ, ਲੋਕ ਬਾਹਰ ਨਿਕਲੇ ਨੇ, ਆਪਣਾ ਕੰਮ ਸਟਾਰਟ ਕਰ ਰਹੇ ਨੇ ਤੇ ਇਸ ਕਰਕੇ ਮੈਂ ਇਹਨੂੰ ਆਪਣੇ ਇੰਡੀਆ ਦੀ ਜਿੱਤ ਹੀ ਮੰਨਦਾ ਹਾਂ।
ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਬਣਿਆ ਪਿਆ ਸੀ, ਕੀ ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ ਲੋਕਾਂ ਨੂੰ?
ਦੇਖੋ, ਫਿਲਹਾਲ ਤੇ ਡਰ ਦਾ ਮਾਹੌਲ ਘੱਟ ਹੁੰਦਾ ਦਿਖ ਰਿਹਾ ਵਾ, ਬਟ ਪਾਕਿਸਤਾਨ ਤੇ ਯਕੀਨ ਕਰਨਾ ਬਹੁਤ ਮੁਸ਼ਕਲ ਆ। ਫਿਰ ਵੀ ਜੋ ਅਮਰੀਕਾ ਦੇ ਰਾਸ਼ਟਰਪਤੀ ਨੇ ਵਿੱਚ ਪੈ ਕੇ ਸੀਜ਼ਫਾਇਰ ਕਰਾਈ ਹੈ, ਮੈਨੂੰ ਲੱਗਦਾ ਹੈ ਕਿ ਅਸੀਂ ਉੱਤੇ ਖਰੇ ਉਤਰਾਂਗੇ। ਪਾਕਿਸਤਾਨ ਉੱਤੇ ਖਰਿਆ ਉਤਰ ਕੇ ਆਪਣੀ ਜ਼ੁਬਾਨ ਤੇ ਰਹੇਗਾ। ਬਾਕੀ ਤੇ ਆਉਣ ਵਾਲਾ ਟਾਈਮ ਦੱਸੇਗਾ ਜੀ।
ਪਹਿਲੇ ਤੇ ਮੇਰਾ ਦੇਸ਼ ਦੀ ਤਿੰਨਾਂ ਸੈਨਾਵਾਂ ਨੂੰ ਜਿਹੜਾ ਸਲੂਟ ਆ ਕਿ ਜਿੰਨਾ ਪਾਕਿਸਤਾਨ ਨੂੰ ਜਿੰਨਾ ਮੂੰਹ ਤੋੜ ਜਵਾਬ ਉਹਨਾਂ ਨੂੰ ਦਿੱਤਾ, ਤੇ ਮੈਂ ਤੇ ਸਲੂਟ ਕਰਨਾ ਤਿੰਨਾਂ ਸੈਨਾਵਾਂ ਨੂੰ ਦੇਸ਼ ਦੀਆਂ। ਦੂਜਾ ਮੇਰਾ ਕੇਂਦਰ ਸਰਕਾਰ ਨੂੰ ਤੇ ਦੇਸ਼ ਦੀ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਵੀ ਸਲੂਟ ਆ ਕਿ ਜਿਹੜੀ ਉਹਨਾਂ ਨੇ ਇੱਛਾ ਸ਼ਕਤੀ ਆਪਣੀ ਦਿਖਾਈ ਆ, ਜਿਹੜਾ ਪਾਕਿਸਤਾਨ ਦਾ ਉਹਨਾਂ ਨੇ ਹਾਲ ਕੀਤਾ ਵਾ, ਤੇ ਉਹਦੇ ਵਾਸਤੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਹੁਤ ਬਹੁਤ ਧੰਨਵਾਦ ਆ। ਪਰੇਸ਼ਾਨੀ ਦੇਖੋ, ਪਰੇਸ਼ਾਨੀ ਵਾਲੀ ਐਡੀ ਵੀ ਕੋਈ ਗੱਲ ਵੀ ਨਹੀਂ ਹੈਗੀ। ਜਦੋਂ ਦੇਸ਼ ਦੀ ਗੱਲ ਆਉਂਦੀ ਆ, ਉਦੋਂ ਦੁਕਾਨਦਾਰ ਜਿਹੜਾ ਉਹ ਕਿਸੇ ਪਰੇਸ਼ਾਨੀ ਦੀ ਪਰਵਾਹ ਨਹੀਂ ਕਰਦਾ। ਗੱਲ ਦੇਸ਼ ਦੀ ਸੀ, ਦੇਸ਼ ਵਾਸਤੇ ਜੋ ਵੀ ਕਰਨਾ ਪੈਂਦਾ ਕਿਸੇ ਵੀ ਦੇਸ਼ ਵਾਸੀ ਨੂੰ, ਦੁਕਾਨਦਾਰ ਹੋਏ, ਕੋਈ ਵੀ ਹੋਏ, ਉਹ ਦੇਸ਼ ਦੇ ਨਾਲ ਖੜਾ ਸੀ। ਤੇ ਹੁਣ ਤੇ ਚਲੋ ਵਧੀਆ ਹੋ ਗਿਆ, ਬਾਕੀ ਡਰ ਡੁਰ ਦਾ ਮਾਹੌਲ ਕੋਈ ਨਹੀਂ ਹੈਗਾ। ਜਿੱਦਾਂ ਵੀ ਦੇਸ਼ ਦਾ ਜੋ ਵੀ ਹੈਗਾ ਨਿੰਨੇ ਹੈਗਾ ਹੀ, ਉਹਦੇ ਨਾਲ ਹੀ ਦੁਕਾਨਦਾਰ ਵੀ ਸਾਰੇ, ਤੇ ਜੋ ਵੀ ਹੋਇਆ ਵਧੀਆ ਹੋਇਆ। ਜੇ ਅੱਗੇ ਲੜਾਈ ਚੱਲਦੀ ਵੀ ਤਾਂ ਵੀ ਦੇਸ਼ ਜਿਹੜਾ ਪੂਰਾ ਪ੍ਰਧਾਨ ਮੰਤਰੀ ਦੇ ਨਾਲ ਤੇ ਦੇਸ਼ ਦੀ ਸੈਨਾਵਾਂ ਦੇ ਨਾਲ ਹੀ। ਹੁਣ ਜੇ ਲੜਾਈ ਵੀ ਪ੍ਰਧਾਨ ਮੰਤਰੀ ਦੇ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜਾ ਮੁੱਕਿਆ ਕੰਮ, ਸੀਜ਼ਫਾਇਰ ਦਾ ਐਲਾਨ ਹੋਇਆ, ਉਹਦੇ ਵਾਸਤੇ ਵੀ ਸਾਰੇ ਤਿਆਰ ਆ, ਉਹ ਵੀ ਵਧੀਆ ਹੋਇਆ ਜੋ ਵੀ ਹੋਇਆ। ਨੌਜਵਾਨਾਂ ਨੂੰ ਇਹੀ ਅਪੀਲ ਆ ਕਿ ਜਿੱਦਾਂ ਜੰਗ ਦੇ ਹਾਲਾਤ ਬਣੇ ਸੀ, ਦੇਸ਼ ਦਾ ਨੌਜਵਾਨ ਭਾਰਤ ਦੇ ਸਰਕਾਰ ਦੇ ਨਾਲ ਹੀ, ਦੇਸ਼ ਦੀ ਸੈਨਾ ਦੇ ਨਾਲ ਹੀ, ਦੇਸ਼ ਦੇ ਨਾਲ ਖੜਾ ਸੀ। ਜਦੋਂ ਵੀ ਜਿਹੜੀ ਵੀ ਗੱਲ ਹੁੰਦੀ ਹੈ, ਨੌਜਵਾਨ ਜਿਹੜਾ ਦੇਸ਼ ਦਾ ਉਹ ਦੇਸ਼ ਦੇ ਨਾਲ ਹੀ ਖੜਾ। ਬਾਕੀ ਮਾਹੌਲ ਦੇ ਹਿਸਾਬ ਨਾਲ ਜਿੱਦਾਂ ਵੀ ਹੋਏਗਾ, ਸੀਜ਼ਫਾਇਰ ਹੋਇਆ ਵਾ, ਉਹਦੇ ਨਾਲ ਵੀ ਦੇਖੋ ਨੌਜਵਾਨ ਖੁਸ਼ ਆ। ਜੇ ਜੰਗ ਵੀ ਲੱਗਦੀ ਤੇ ਤਾਂ ਵੀ ਦੇਸ਼ ਦਾ ਨੌਜਵਾਨ ਦੇਸ਼ ਦੀ ਸੈਨਾਵਾਂ ਦੇ ਨਾਲ ਖੜਾ ਸੀ।